ਸੱਜਰੀ ਸਵੇਰ ਗੁਰੂ ਘਰੋਂ ਪਾਠੀ ਦੀ ਆਵਾਜ਼ ਸੁਣ ਕੇ ਕਮਲਜੀਤ ਨੇ ਉੱਠ ਕੇ ਚਾਹ ਬਣਾਈ ਤੇ ਆਪਣੇ ਘਰ ਵਾਲੇ ਹਰਕਮਲ ਨੂੰ ਦੇਣ ਚਲੀ ਗਈ। ਧੀਆਂ ਦੇ ਵਿਆਹ ਦੀ ਫਿਕਰ 'ਚ ਬੈਠਾ ਹਰਕਮਲ ਸਿੰਘ ਸਾਰੀ ਰਾਤ ਨਾ ਸੁੱਤਾ। ਪਲੇਠੀ ਕੁੜੀ ਦਾ ਵਿਆਹ ਰੱਖ ਦਿੱਤਾ ਸੀ। ਕੋਲ ਕੋਈ ਪੈਸਾ ਵੀ ਨਹੀਂ ਸੀ ਤੇ ਵਿਆਹ ਦੇ ਦਿਨ ਨਜ਼ਦੀਕ ਆ ਰਹੇ ਸੀ। ਛੋਟੇ ਵੀਰ ਕੁਲਦੀਪ ਸਿੰਘ ਨੇ ਹਰ ਹਾਲਤ ਵਿੱਚ ਮਦਦ ਦੇਣ ਦਾ ਭਰੋਸਾ ਦਿਵਾਇਆ ਸੀ, ਫਿਰ ਵੀ ਫਿਕਰ ਤਾਂ ਹੈਗਾ ਹੀ ਸੀ। ਕਮਲਜੀਤ: ਤੁਸੀਂ ਫਿਕਰ ਨਾ ਕਰੋ, ਰੱਬ ਆਪੇ ਸਾਡਾ ਸਾਥ ਦੇਵੇਗਾ। ਹਰਕਮਲ: ਕੀ ਕਰੀਏ, ਸਭ ਕਿਸਮਤ ਦੇ ਖੇਲ ਨੇ, ਪੁੱਤ ਤਾਂ ਸ਼ਰਾਬ ਦੇ ਨਸ਼ੇ ਵਿੱਚ ਚਲਿਆ ਗਿਆ। ਇੰਨਾ ਆਖ ਕੇ ਘਰੋਂ ਬਾਹਰ ਚਲਿਆ ਜਾਂਦਾ ਹੈ। ਕਮਲਜੀਤ ਉੱਠ ਕੇ ਸਭ ਤੋਂ ਵੱਡੀ ਕੁੜੀ ਨੂੰ ਚਾਹ ਦੇਣ ਜਾਂਦੀ ਹੈ। ਰੋਜ਼ਾਨਾ ਤਾਂ ਉੱਠ ਜਾਂਦੀ ਹੈ ਜਲਦੀ, ਸਾਰਾ ਪਸ਼ੂਆਂ ਦਾ ਕੰਮ ਵੀ ਕਰਦੀ ਹੈ, ਅੱਜ ਪਤਾ ਨਹੀਂ ਕਿਉਂ ਨਹੀਂ ਉੱਠੀ। ਮੰਜੇ 'ਤੇ ਸੁਰਿੰਦਰ ਹਾਲੇ ਵੀ ਸੌਂ ਰਹੀ ਸੀ। ਕਮਲਜੀਤ ਨੇ ਉਸ ਨੂੰ ਨਹੀਂ ਉਠਾਇਆ। ਹੁਣ ਦੇ ਦਿਨ ਹੀ ਨੇ, ਫੇਰ ਤਾਂ ਮੇਰੀ ਧੀ ਨੇ ਮੌਕੇ ਦੇ ਮੌਕੇ ਆਇਆ ਕਰਨਾ। ਸੁਰਿੰਦਰ ਦਾ ਮੱਥਾ ਚੁੰਮਦੇ ਹੋਏ, ਮੇਰੀ ਰਾਣੀ, ਤੂੰ ਹੀ ਸਭ ਤੋਂ ਪਹਿਲਾਂ ਮੈਨੂੰ ਮਾਂ ਬਣਨ ਦਾ ਸੁੱਖ ਦਿੱਤਾ ਹੈ, ਸਭ ਦੇ ਸਾਰੇ ਸੁਪਨੇ ਪੂਰੇ ਕਰੇ। ਮੈਨੂੰ ਮਾਂ ਬਣਨ ਦਾ ਸੁੱਖ ਹੀ ਸਭ ਤੋਂ ਪਹਿਲਾਂ ਤੂੰ ਦਿੱਤਾ ਸੀ। ਉਸ ਨੂੰ ਬਿਨਾਂ ਉਠਾਏ ਉਹ ਚਲੀ ਜਾਂਦੀ ਹੈ। ਦੁਪਹਿਰ ਹੋ ਗਿਆ। ਬਾਹਰਲਾ ਕੰਮ ਖ਼ਤਮ ਕਰਕੇ ਹਰਕਮਲ ਵੀ ਵਾਪਸ ਆ ਜਾਂਦਾ ਹੈ ਤੇ ਸੁਰਿੰਦਰ ਬਾਰੇ ਪੁੱਛਦਾ ਹੈ। ਕਮਲਜੀਤ: ਉਹ ਤਾਂ ਹਾਲੇ ਉੱਠੀ ਹੀ ਨਹੀਂ। ਹਰਕਮਲ: ਬਾਰਾਂ ਵੱਜ ਗਏ, ਉਠਾ ਕੁੜੀ ਨੂੰ, ਮੈਂ ਉਸ ਨਾਲ ਕੋਈ ਗੱਲਬਾਤ ਕਰਨੀ ਹੈ। ਕਮਲਜੀਤ ਉਸ ਨੂੰ ਉਠਾਉਣ ਜਾਂਦੀ ਹੈ। ਹਾਕ ਮਾਰ ਕੇ ਉੱਠਣ ਲਈ ਆਖਦੀ ਹੈ। ਕਈ ਵਾਰ ਕਹਿਣ 'ਤੇ ਵੀ ਜਦੋਂ ਉਹ ਨਹੀਂ ਉੱਠਦੀ ਤਾਂ ਉਸ ਨੂੰ ਬੇਹਣੀ ਹਿਲਾ ਕੇ ਕਹਿੰਦੀ ਹੈ। ਅਚਾਨਕ ਉਸ ਦੇ ਹੱਥ ਨੂੰ ਖੂਨ ਲੱਗ ਜਾਂਦਾ ਹੈ। ਉਹ ਆਪਣੇ ਹੱਥ 'ਤੇ ਲੱਗਿਆ ਖੂਨ ਦੇਖ ਕੇ ਡਰ ਕੇ ਚੀਕ ਮਾਰਦੀ ਹੈ। ਦੋਨੋਂ ਛੋਟੀਆਂ ਕੁੜੀਆਂ ਹਰਕਮਲ ਦੌੜ ਕੇ ਅੰਦਰ ਆ ਜਾਂਦੇ ਨੇ। ਮੰਜੇ 'ਤੇ ਸੁਰਿੰਦਰ ਨੂੰ ਜਦੋਂ ਪਈ ਦੇਖਦੇ ਨੇ ਤਾਂ ਉਸ ਨੇ ਆਪਣੇ ਇੱਕ ਹੱਥ ਦੀ ਨਸ ਕੱਟੀ ਹੁੰਦੀ ਹੈ। ਕਮਲਜੀਤ ਤੇ ਹਰਕਮਲ ਥੱਲੇ ਜ਼ਮੀਨ 'ਤੇ ਡਿੱਗ ਜਾਂਦੇ ਨੇ। ਛੋਟੀਆਂ ਕੁੜੀਆਂ ਦੇਖ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀਆਂ ਨੇ। ਇੰਨਾ ਰੌਲਾ ਰੱਪਾ ਸੁਣ ਕੇ ਆਲੇ ਦੁਆਲੇ ਦੇ ਲੋਕ ਵੀ ਆ ਜਾਂਦੇ ਨੇ। ਪਿੰਡ ਦੀ ਪੰਚਾਇਤ ਪੁਲਿਸ ਨੂੰ ਫੋਨ ਕਰ ਦਿੰਦੀ ਹੈ। ਪੁਲਿਸ ਲਾਸ਼ ਨੂੰ ਪੋਸਟਮਾਰਟਮ ਲਈ ਲੈ ਜਾਂਦੀ ਹੈ। ਪੋਸਟਮਾਰਟਮ ਦੀ ਰਿਪੋਰਟ ਆ ਜਾਣ 'ਤੇ ਡਾਕਟਰ ਪੁਲਿਸ ਵਾਲੇ ਨਾਲ ਸਲਾਹ ਕਰਦਾ ਹੈ ਕਿ ਜੋ ਹਰਕਮਲ ਪਿੰਡ ਦਾ ਹੀ ਹੈ। ਉਹ ਉਸ ਪੁਲਿਸ ਵਾਲੇ ਨੂੰ ਆਖਦਾ ਹੈ ਕਿ ਉਹ ਸਿਰਫ਼ ਕੁੜੀ ਦੇ ਮਾਂ-ਬਾਪ ਨਾਲ ਹੀ ਗੱਲ ਕਰਨਗੇ। ਪੁਲਿਸ ਵਾਲਾ ਮੰਨ ਜਾਂਦਾ ਹੈ। ਕਮਲਜੀਤ ਦੀ ਹਾਲਤ ਤਾਂ ਕੋਈ ਗੱਲ ਕਰਨ ਦੀ ਨਹੀਂ ਹੁੰਦੀ, ਇਸ ਲਈ ਪੁਲਿਸ ਤੇ ਡਾਕਟਰ ਹਰਕਮਲ ਨਾਲ ਸਿਰਫ਼ ਗੱਲ ਹੀ ਕਰਦੇ ਹਨ। ਕਮਲਜੀਤ ਵੀ ਕੋਲ ਹੁੰਦੀ ਹੈ। ਡਾਕਟਰ: ਹੌਸਲਾ ਰੱਖੋ ਜੀ। ਪੁਲਿਸ।
ਡਾਕਟਰ ਹਰਕਮਲ ਨਾਲ ਸਿਰਫ਼ ਗੱਲ ਹੀ ਕਰਦੇ ਨੇ ਤੇ ਪੁਲਿਸ ਕਹਿੰਦੀ ਹੈ ਕਿ ਤੁਹਾਨੂੰ ਪਤਾ ਹੈ ਲੜਕੀ ਨੇ ਇਹ ਸਭ ਕਿਉਂ ਕੀਤਾ? ਹਰਕਮਲ: ਸਾਨੂੰ ਤਾਂ ਜੀ ਕੁਝ ਨਹੀਂ ਪਤਾ, ਅਸੀਂ ਤਾਂ ਵਿਆਹ ਦੇ ਦਿਨ ਬੰਨ੍ਹੇ ਹੋਏ ਸੀ। ਡਾਕਟਰ: ਰਿਪੋਰਟ ਤੋਂ ਪਤਾ ਲੱਗਿਆ ਹੈ ਕਿ ਤੁਹਾਡੀ ਬੇਟੀ ਦਾ ਪੰਜ ਦਿਨ ਪਹਿਲਾਂ ਹੀ ਗਰਭਪਾਤ ਕਰਵਾਇਆ ਗਿਆ ਹੈ। ਮਤਲਬ ਉਹਨਾਂ ਦੇ ਬੱਚੇ ਨੂੰ ਕੁੱਖ ਵਿੱਚ ਹੀ ਮਾਰਿਆ ਗਿਆ ਹੈ। ਹਰਕਮਲ ਦੇ ਪੈਰਾਂ ਥੱਲਿਓਂ ਇਹ ਸੁਣ ਕੇ ਜ਼ਮੀਨ ਖਿਸਕ ਜਾਂਦੀ ਹੈ ਕਿ ਇਹ ਕਿੱਦਾਂ ਹੋ ਸਕਦਾ ਹੈ, ਉਹ ਕੁੜੀ ਤਾਂ ਘਰੋਂ ਬਾਹਰ ਵੀ ਨਹੀਂ ਨਿਕਲਦੀ ਸੀ, ਉਸਦੇ ਕੋਲ ਤੱਕ ਤਾਂ ਫੋਨ ਵੀ ਨਹੀਂ ਸੀ। ਕਮਲਜੀਤ: ਪਰਦਾ ਕਰ ਦੋ, ਪਰਦਾ। ਡਾਕਟਰ: ਹਾਏ ਪਰਦਾ ਹੀ ਕਰ ਦੋ ਗੱਲ ਦਾ ਹੁਣ। ਸਮਾਂ ਆਊਗਾ, ਸਮਾਂ ਆਊਗਾ। ਹਰਕਮਲ ਸਿੰਘ ਕਮਲਜੀਤ ਨੂੰ ਸੰਭਾਲਦਾ ਹੋਇਆ ਰੋਣ ਲੱਗ ਜਾਂਦਾ ਹੈ। ਪੁਲਿਸ ਤੇ ਡਾਕਟਰ ਇਹ ਰਿਪੋਰਟ ਨੂੰ ਪਾੜ ਕੇ ਸੁੱਟ ਦਿੰਦੇ ਨੇ। ਉਹਨਾਂ ਦੀ ਇੱਜ਼ਤ ਨੂੰ ਲੱਗੇ ਦਾਗ 'ਤੇ ਪਰਦਾ ਪੈ ਜਾਂਦਾ ਹੈ। ਬਿਨਾਂ ਕੋਈ ਗੱਲ ਕੀਤੇ ਸੁਰਿੰਦਰ ਦੀ ਦੇਹ ਅਗਨੀ ਨੂੰ ਸਮਰਪਿਤ ਕਰ ਦਿੱਤੀ ਜਾਂਦੀ ਹੈ। ਸਭ ਪਾਸੇ ਇੱਕ ਚੁੱਪ ਫੈਲ ਜਾਂਦੀ ਹੈ। ਕੁਲਦੀਪ ਸਿੰਘ ਤੇ ਉਸ ਦੇ ਦੋ ਵੱਡੇ ਵੀਰ ਵਿਦੇਸ਼ ਗਏ ਹੋਏ ਸੀ। ਸਭ ਤੋਂ ਵੱਡੇ ਦਾ ਨਾਮ ਹਰਕਮਲ ਤੇ ਛੋਟੇ ਦਾ ਸੁਰਜਨ ਸੀ। ਕੁਲਦੀਪ ਸਭ ਤੋਂ ਛੋਟਾ ਸੀ ਤੇ ਪਿੰਡ ਵਿੱਚ ਬਹੁਤ ਹੀ ਧਰਮੀ ਬੰਦਾ ਮੰਨਿਆ ਜਾਂਦਾ ਸੀ। ਪਹਿਲਾਂ ਹਰਕਮਲ ਤੇ ਫਿਰ ਸੁਰਜਨ ਸਿੰਘ ਦੁਬਈ ਵਿੱਚ ਹੀ ਬਿਮਾਰ ਰਹਿਣ ਲੱਗ ਗਏ ਸੀ, ਜਿਸ ਕਰਕੇ ਉਹ ਪੰਜਾਬ ਵਾਪਸ ਆ ਗਏ। ਹਰਕਮਲ ਦੀਆਂ ਤਿੰਨ ਧੀਆਂ ਤੇ ਇੱਕ ਮੁੰਡਾ ਸੀ। ਉਸ ਦੀਆਂ ਧੀਆਂ ਤਾਂ ਸਹੀ ਸੀ, ਪਰ ਮੁੰਡਾ ਸ਼ਰਾਬ ਦਾ ਆਦੀ ਹੋ ਗਿਆ ਸੀ। ਹਰਕਮਲ ਨੇ ਉਸ ਦੇ ਪੈਰ ਸੰਭਾਲਣ ਲਈ ਆਪਣੀ ਜ਼ਿੰਦਗੀ ਦੀ ਸਾਰੀ ਜਮ੍ਹਾਂ ਪੂੰਜੀ ਉਸ ਨੂੰ ਇੰਗਲੈਂਡ ਭੇਜਣ 'ਤੇ ਲਾ ਦਿੱਤੀ ਸੀ, ਪਰ ਉਹ ਉੱਥੇ ਜਾ ਕੇ ਵੀ ਸ਼ਰਾਬ ਪੀਣ ਤੋਂ ਨਾ ਹਟਿਆ ਤੇ ਨਾ ਹੀ ਕੋਈ ਖਰਚਾ ਪਾਉਂਦਾ ਸੀ। ਸੁਰਜਨ ਸਿੰਘ ਦੀ ਇੱਕ ਧੀ ਤੇ ਦੋ ਮੁੰਡੇ ਸੀ। ਦੋ ਨੇ ਦੋ ਮੁੰਡੇ ਨਸ਼ਿਆਂ ਦੇ ਆਦੀ ਸੀ, ਕੋਈ ਨਸ਼ਾ ਨਹੀਂ ਸੀ ਸਨ ਛੱਡਦੇ। ਇਸ ਲਈ ਉਹਨਾਂ ਦੇ ਘਰ ਦੀ ਹਾਲਤ ਵੀ ਬਹੁਤ ਹੀ ਖਰਾਬ ਸੀ। ਕੁਲਦੀਪ ਸਿੰਘ ਦੇ ਦੋ ਧੀਆਂ ਤੇ ਇੱਕ ਮੁੰਡਾ ਸੀ। ਕੁਲਦੀਪ ਸਿੰਘ ਪਹਿਲਾਂ ਅਮਰੀਕਾ ਚਲਾ ਗਿਆ ਸੀ ਤੇ ਫਿਰ ਕੈਨੇਡਾ ਚਲਾ ਗਿਆ ਸੀ। ਸੁਰਜਨ ਸਿੰਘ ਦੀ ਧੀ ਵਿਆਹ ਵਿੱਚ ਕੁਲਦੀਪ ਸਿੰਘ ਨੇ ਛੋਟੇ ਭਰਾ ਦਾ ਫਰਜ਼ ਨਿਭਾਉਂਦੇ ਸਾਰਾ ਖਰਚ ਕੀਤਾ। ਸੁਰਜਨ ਦੀ ਬੇਟੀ ਦਾ ਨਾਮ ਪ੍ਰੀਤ ਸੀ। ਕੁਲਦੀਪ ਸਿੰਘ ਦੇ ਤਿੰਨ ਬੱਚੇ ਬਹੁਤ ਹੀ ਸਮਝਦਾਰ ਸਨ। ਦੋਵੇਂ ਕੁੜੀਆਂ, ਵੱਡੀ ਕੋਮਲ ਤੇ ਛੋਟੀ ਨਿਮਰ ਤੇ ਮੁੰਡਾ ਰਣਜੀਤ ਪੜ੍ਹਾਈ ਵਿੱਚ ਵਧੀਆ ਸੀ। ਕੁਲਦੀਪ ਹਰਕਮਲ ਦੀ ਧੀ ਦੇ ਵਿਆਹ ਤੋਂ ਤਿੰਨ ਮਹੀਨੇ ਪਹਿਲਾਂ ਹੀ ਆ ਗਿਆ ਸੀ, ਪਰ ਹੋਣੀ ਨੂੰ ਉਦੋਂ ਆਪਣਾ ਜੌਹਰ ਦਿਖਾ ਦਿੱਤਾ ਸੀ। ਸੁਰਜਨ ਸਿੰਘ ਦੀ ਧੀ ਪ੍ਰੀਤ ਦਾ ਵਿਆਹ ਸੁਰਿੰਦਰ ਦੀ ਮੌਤ ਦੇ ਚਾਰ ਮਹੀਨੇ ਬਾਅਦ ਕੀਤਾ ਗਿਆ।
ਉਸ ਦਾ ਰਿਸ਼ਤਾ ਵੀ ਤਿੰਨ ਸਾਲ ਪਹਿਲਾਂ ਹੀ ਕਰ ਦਿੱਤਾ ਗਿਆ ਸੀ। ਬਾਰਾਂ ਜਮਾਤਾਂ ਪੜ੍ਹੀ ਸੀ ਬੱਸ। ਫੇਰ ਭੂਆ ਚੰਨ ਕੌਰ ਦਾ ਰਿਸ਼ਤਾ ਚੰਨ ਕੌਰ ਨੇ ਰਿਸ਼ਤਾ ਕਰਵਾ ਦਿੱਤਾ ਸੀ। ਮੁੰਡਾ ਨਸ਼ੇ ਕਰਦਾ ਸੀ, ਇਸ ਲਈ ਸੁਰਜਣ ਨੇ ਕੁੜੀ ਜਲਦੀ ਹੀ ਵਿਆਹੁਣ ਦੀ ਸੋਚ ਲਈ। ਚੰਨ ਕੌਰ ਆਪਣੇ ਸਾਰੇ ਵੀਰਾਂ ਤੋਂ ਛੋਟੀ ਸੀ ਤੇ ਲਾਡਲੀ ਵੀ। ਸਾਰਾ ਖ਼ਰਚਾ ਕੁਲਦੀਪ ਸਿੰਘ ਨੇ ਕੀਤਾ। ਵਿਆਹ ਕੀਤਾ ਤੇ ਵਾਪਸ ਕੈਨੇਡਾ ਚਲਿਆ ਗਿਆ। ਸੁਰਜਨ ਸਿੰਘ ਦੀ ਧੀ ਨੂੰ ਵਿਆਹ ਨੂੰ ਨੌਂ ਮਹੀਨੇ ਲੰਘ ਗਏ। ਕੁੜੀ ਦੇ ਵਿਆਹ ਤੋਂ ਬਾਅਦ ਸਿਰਫ਼ ਇੱਕ ਵਾਰ ਹੀ ਪੇਕੇ ਘਰ ਆਈ ਸੀ। ਮੁੰਡਾ ਵੀ ਕੁੜੀ ਨੂੰ ਬਸ ਇੱਕ ਵਾਰ ਹੀ ਲੈ ਕੇ ਆਇਆ ਸੀ। ਫ਼ੋਨ ਵੀ ਹਫ਼ਤੇ ਵਿੱਚ ਇੱਕ ਵਾਰ ਹੀ ਆਉਂਦਾ ਸੀ। ਕੁਲਦੀਪ ਸਿੰਘ ਦੀ ਪਤਨੀ ਤੇ ਪ੍ਰੀਤ ਦੀ ਮਾਂ ਉਸ ਦੀ ਸੁੱਖ ਪੁੱਛਣ ਲਈ ਗਈਆਂ। ਉਹਨਾਂ ਨੂੰ ਕੁੜੀ ਨੂੰ ਉੱਥੇ ਬਹੁਤ ਖੁਸ਼ ਲੱਗਿਆ ਤੇ ਵਾਪਸ ਆ ਗਈਆਂ। ਪੰਜਾਬ ਵਿੱਚ ਰੀਤ ਹੈ ਕਿ ਕੁੜੀਆਂ ਨੂੰ ਸਾਉਣ ਦੇ ਮਹੀਨੇ ਮਾਪੇ ਆਪਣੇ ਘਰ ਲੈ ਆਉਂਦੇ ਨੇ ਤੇ ਪ੍ਰੀਤ ਨੂੰ ਵੀ ਲੈ ਆਏ ਉਸੇ ਤਰ੍ਹਾਂ ਹੀ। ਜਿਸ ਦਿਨ ਉਹ ਆਈ, ਸਾਰਾ ਟੱਬਰ ਉਸਦੇ ਆਲੇ-ਦੁਆਲੇ ਬੈਠ ਗਿਆ। "ਤੂੰ ਤਾਂ ਵਿਆਹ ਕਰਵਾ ਕੇ ਸਾਨੂੰ ਭੁੱਲ ਹੀ ਗਈ, ਸਾਨੂੰ ਯਾਦ ਵੀ ਨਹੀਂ ਕਰਦੀ।" ਪ੍ਰੀਤ: ਲੈ, ਯਾਦ ਕਿਉਂ ਨਹੀਂ ਕਰਦੀ, ਆਪਣੇ ਵੀ ਕਦੇ ਭੁੱਲਦੇ ਨੇ। ਪ੍ਰੀਤ ਦੀ ਮਾਂ ਕਹਿੰਦੀ ਹੈ, ਸੁੱਖਾ ਤੇਰਾ ਖ਼ਿਆਲ ਤਾਂ ਕਰਦਾ ਹੈ ਨਾ? ਪ੍ਰੀਤ: ਹਾਂ ਮਾਂ, ਬਹੁਤ ਜ਼ਿਆਦਾ ਖ਼ਿਆਲ ਕਰਦੇ ਨੇ ਉਹ ਮੇਰਾ, ਜੋ ਮੰਗਾਂ ਉਸੇ ਟਾਈਮ ਲਿਆ ਕੇ ਦਿੰਦੇ ਨੇ। ਪ੍ਰੀਤ ਦੀ ਮਾਂ ਕਹਿੰਦੀ ਹੈ, ਰੱਬ ਮਿਹਰ ਕਰੇ, ਮੇਰੀ ਧੀ ਨੂੰ ਕਿਸੇ ਦੀ ਨਜ਼ਰ ਨਾ ਲੱਗ ਜਾਏ। ਪ੍ਰੀਤ ਨੂੰ ਆਈ ਨੂੰ ਚਾਰ ਦਿਨ ਹੋ ਗਏ ਸੀ। ਇੱਕ ਦਿਨ ਅਚਾਨਕ ਉਸ ਦੇ ਪੇਟ ਦੇ ਵਿੱਚ ਦਰਦ ਹੋਣ ਲੱਗਿਆ। ਪ੍ਰੀਤ ਦੀ ਮਾਂ ਤੇ ਉਸ ਦੀ ਚਾਚੀ ਉਸ ਨੂੰ ਡਾਕਟਰ ਦੇ ਕੋਲ ਲੈ ਗਏ। ਡਾਕਟਰ ਨੇ ਚੈੱਕ ਕਰਕੇ ਉਸ ਨੂੰ ਦਵਾਈ ਦੇ ਦਿੱਤੀ ਤੇ ਪੇਟ ਦੀ ਸਕੈਨ ਕਰਵਾਉਣ ਲਈ ਆਖ ਦਿੱਤਾ। ਪ੍ਰੀਤ ਨੇ ਹਾਲੇ ਕੋਈ ਸਕੈਨ ਨਹੀਂ ਕਰਵਾਈ ਸੀ ਕਿ ਅਗਲੇ ਦਿਨ ਉਸ ਦੇ ਸਹੁਰੇ ਘਰ ਤੋਂ ਫ਼ੋਨ ਆ ਗਿਆ। ਉਸ ਦੀ ਸੱਸ ਉਸ ਨੂੰ ਯਾਦ ਕਰ ਰਹੀ ਸੀ ਤੇ ਇੱਕ ਦਿਨ ਲਈ ਆ ਕੇ ਉਸ ਨੂੰ ਮਿਲ ਜਾਵੇ, ਫੇਰ ਭਾਵੇਂ ਦੋ ਮਹੀਨੇ ਰਹਿ ਜਾਵੇ। ਪ੍ਰੀਤ ਆਪਣੀ ਮਾਂ ਨਾਲ ਆਪਣੀ ਸੱਸ ਨੂੰ ਮਿਲਣ ਜਾਂਦੀ ਹੈ ਤੇ ਦੋਵੇਂ ਸ਼ਾਮ ਤੱਕ ਵਾਪਸ ਆ ਜਾਂਦੀਆਂ ਨੇ। ਰਾਤ ਦੇ ਸਮੇਂ ਇੱਕ ਵਾਰ ਫੇਰ ਪ੍ਰੀਤ ਦੇ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਕੁਲਦੀਪ ਦੀ ਘਰਵਾਲੀ ਉਸਨੂੰ ਆਖਦੀ ਹੈ ਕਿ ਉਸਦੇ ਪੇਟ 'ਤੇ ਤੇਲ ਦੀ ਮਾਲਿਸ਼ ਕਰ ਦਿੰਦੀ ਹੈ, ਉਸਦਾ ਦਰਦ ਘੱਟ ਹੋ ਜਾਵੇਗਾ। ਜਦੋਂ ਉਹ ਪੇਟ 'ਤੇ ਮਾਲਿਸ਼ ਕਰਨ ਲੱਗਦੀ ਹੈ ਤਾਂ ਅਚਾਨਕ ਉਸ ਦਾ ਧਿਆਨ ਉਸਦੇ ਜਿਸਮ 'ਤੇ ਪਏ ਨੀਲ ਦੇ ਨਿਸ਼ਾਨਾਂ 'ਤੇ ਚਲਿਆ ਜਾਂਦਾ ਹੈ। ਉਹ ਪ੍ਰੀਤ ਨੂੰ ਪੁੱਛਦੀ ਹੈ ਕਿ ਆਖ ਤੇ ਉਹ ਆਖਦੀ ਹੈ ਕਿ ਉਹ ਡਿੱਗ ਗਈ ਸੀ ਪੌੜੀਆਂ ਵਿੱਚ, ਇਸ ਕਰਕੇ ਇਹ ਨਿਸ਼ਾਨ ਪਏ ਨੇ ਮੇਰੇ 'ਤੇ। ਕੁਲਦੀਪ ਦੀ ਘਰਵਾਲੀ: ਅੱਛਾ, ਸੱਚੀਂ ਐਨੀ ਸੱਟ ਲੱਗ ਗਈ ਸੀ? ਪ੍ਰੀਤ: ਹਾਂਜੀ ਚਾਚੀ। ਕੁਲਦੀਪ ਦੀ ਘਰਵਾਲੀ: ਲਿਆ ਲੱਤਾਂ ਨੂੰ ਵੀ ਤੇਲ ਲਗਾ ਦੇਵਾਂ, ਹੁਣ ਲੱਗੀ ਤਾਂ ਹੋਈ ਆਂ, ਤੈਨੂੰ ਥੋੜ੍ਹਾ ਜਿਹਾ ਆਰਾਮ ਮਿਲ ਜਾਵੇਗਾ। ਕੁਲਦੀਪ ਦੀ ਘਰਵਾਲੀ ਉਸ ਦੀਆਂ ਲੱਤਾਂ 'ਤੇ ਵੀ ਤੇਲ ਲਗਾਉਣ ਲੱਗਦੀ ਹੈ ਤਾਂ ਉਸ ਦੀਆਂ ਲੱਤਾਂ 'ਤੇ ਵੀ ਨੀਲ ਦੇ ਨਿਸ਼ਾਨ ਸੀ।
ਉਹ ਪੁੱਛਦੀ ਹੈ ਪ੍ਰੀਤ ਨੂੰ, ਆਹ ਤੇਰੇ ਇੰਨੇ ਨਿਸ਼ਾਨ ਕਿੱਦਾਂ ਪਏ ਹੋਏ ਨੇ? ਇਹ ਕੁੜੀਏ ਕੀ ਲੁਕੋ ਰਹੀ ਹੈ ਸਾਡੇ ਤੋਂ? ਪ੍ਰੀਤ: ਉਹ ਚਾਚੀ, ਮੇਰਾ ਵਿਆਹ ਹੋਇਆ, ਤੁਹਾਨੂੰ ਤਾਂ ਪਤਾ ਹੈ, ਐਨੇ ਸਵਾਲ ਨਾ ਕਰੋ। ਕੁਲਦੀਪ ਦੀ ਘਰਵਾਲੀ: ਕਿਉਂ ਨਾ ਕਰਾਂ? ਇਹ ਆਖ ਪ੍ਰੀਤ ਦੀ ਮਾਂ ਨੂੰ ਹਾਕ ਮਾਰਦੀ ਹੈ ਤੇ ਉਸਨੂੰ ਪ੍ਰੀਤ ਨੂੰ ਪੁੱਛਣ ਲਈ ਆਖਦੀ ਹੈ ਕਿ ਉਸਦੇ ਐਨੇ ਨਿਸ਼ਾਨ ਕਿੱਦਾਂ ਪਏ। ਉਹ ਪ੍ਰੀਤ ਨੂੰ ਪੁੱਛਦੀ ਹੈ, ਪਰ ਅਚਾਨਕ ਹੀ ਪ੍ਰੀਤ ਬੇਹੋਸ਼ ਹੋ ਕੇ ਥੱਲੇ ਡਿੱਗ ਜਾਂਦੀ ਹੈ। ਉਸ ਦਾ ਪਿਤਾ ਤੇ ਬਾਕੀ ਮਿਲ ਕੇ ਉਸਨੂੰ ਹਸਪਤਾਲ ਲੈ ਜਾਂਦੇ ਨੇ। ਪ੍ਰੀਤ ਨੂੰ ਕਾਫੀ ਸਮੇਂ ਬਾਅਦ ਹੋਸ਼ ਆਉਂਦਾ ਹੈ ਤੇ ਸਾਰਾ ਪਰਿਵਾਰ ਹੀ ਉਸਦੀ ਫਿਕਰ ਦੇ ਵਿੱਚ ਹੁੰਦਾ ਹੈ। ਡਾਕਟਰ ਦੀ ਜਾਂਚ ਅਨੁਸਾਰ ਦੱਸਿਆ ਜਾਂਦਾ ਹੈ ਕਿ ਉਸਦੀ ਰੀੜ੍ਹ ਦੀ ਹੱਡੀ ਦੇ ਮਣਕੇ ਹਿੱਲੇ ਹੋਏ ਨੇ, ਜਿਸ ਕਰਕੇ ਉਹਨਾਂ ਦੇ ਬਹੁਤ ਦਰਦ ਹੋ ਰਿਹਾ ਸੀ। ਇਸ ਤੋਂ ਇਲਾਵਾ ਹੋਰ ਕਈ ਤਰ੍ਹਾਂ ਦੀਆਂ ਗੱਲਾਂ ਵੀ ਨੇ, ਜਿੱਦਾਂ ਕਿ ਉਹਨਾਂ ਦੇ ਪੇਟ ਦੇ ਵਿੱਚ ਸੋਜ ਤੇ ਉਹਨਾਂ ਨੂੰ ਟਾਈਫਾਈਡ ਵੀ ਹੈ। ਉਸ ਨੂੰ ਅੰਦਰੂਨੀ ਸੱਟਾਂ ਵੀ ਲੱਗੀਆਂ ਹੋਈਆਂ ਨੇ। ਡਾਕਟਰ ਕੁਝ ਹੋਰ ਟੈਸਟ ਤੇ ਦਵਾਈਆਂ ਵੀ ਲਿਖ ਦਿੰਦੇ ਨੇ। ਘਰ ਆ ਕੇ ਪ੍ਰੀਤ ਦੀ ਮਾਂ ਤੇ ਪਿਓ ਬਹੁਤ ਹੀ ਪਰੇਸ਼ਾਨ ਹੁੰਦੇ ਨੇ ਕਿ ਆਖਰ ਕੁੜੀ ਐਨੀ ਬਿਮਾਰ ਕਿੱਦਾਂ ਹੋ ਗਈ, ਇੰਨੀਆਂ ਸੱਟਾਂ ਉਸ ਦੇ ਕਿਸ ਤਰ੍ਹਾਂ ਲੱਗ ਗਈਆਂ। ਕੁਲਦੀਪ ਦੀ ਘਰਵਾਲੀ ਤੇ ਪ੍ਰੀਤ ਦੀ ਮਾਂ ਉਸ ਉੱਤੇ ਜ਼ੋਰ ਪਾਉਣ ਲੱਗਦੀਆਂ ਨੇ ਕਿ ਆਖਰ ਉਸ ਦੇ ਇੰਨੀਆਂ ਸੱਟਾਂ ਕਿਵੇਂ ਲੱਗ ਗਈਆਂ, ਪਰ ਉਸ ਦਾ ਇੱਕੋ ਹੀ ਜਵਾਬ ਸੀ ਕਿ ਉਹ ਡਿੱਗ ਗਈ ਸੀ। ਵਾਰ-ਵਾਰ ਪੁੱਛਣ 'ਤੇ ਵੀ ਜਦੋਂ ਉਹ ਨਹੀਂ ਦੱਸ ਰਹੀ ਸ ਦੱਸ ਰਹੀ ਸੀ ਤਾਂ ਆਖਿਰਕਾਰ ਕੁਲਦੀਪ ਦੀ ਪਤਨੀ ਨੇ ਫੋਨ 'ਚ ਆਪਣੀ ਕੁੜੀ ਕੋਲੋਂ ਕਾਲ ਰਿਕਾਰਡ ਵਾਲਾ ਸਿਸਟਮ ਕਰਵਾ ਲਿਆ ਤੇ ਪ੍ਰੀਤ ਦੇ ਫੋਨ 'ਤੇ ਕਿ ਜਦੋਂ ਵੀ ਜਵਾਈ ਜਾਂ ਸੱਸ ਦਾ ਫੋਨ ਆਵੇਗਾ ਤਾਂ ਪਤਾ ਲੱਗ ਜਾਵੇਗਾ ਕਿ ਕੀ ਗੱਲ ਹੈ। ਇਸੇ ਤਰ੍ਹਾਂ ਤਿੰਨ ਦਿਨ ਲੰਘ ਗਏ। ਪ੍ਰੀਤ ਦੀ ਸੱਸ ਦਾ ਫੋਨ ਆਇਆ ਤੇ ਉਸ ਨੇ ਪ੍ਰੀਤ ਨਾਲ ਇੱਕ ਘੰਟਾ ਗੱਲ ਕਰੀ ਤੇ ਵਿੱਚ ਉਸ ਨੇ ਉਸਦੇ ਘਰ ਵਾਲੇ ਨਾਲ ਵੀ ਗੱਲ ਕੀਤੀ। ਮੌਕਾ ਦੇਖ ਕੇ ਪ੍ਰੀਤ ਦੀ ਮਾਂ ਨੇ ਉਸ ਨੂੰ ਆਪਣੀ ਕੁੜੀ ਨਾਲ ਕਿਤੇ ਬਾਹਰ ਭੇਜ ਕੇ ਫੋਨ 'ਤੇ ਹੋਈ ਗੱਲਾਂ ਦੀ ਰਿਕਾਰਡਿੰਗ ਸੁਣਨ ਲੱਗ ਗਈ। ਗੱਲਾਂ ਕੁਝ ਇਸ ਤਰ੍ਹਾਂ ਸ਼ੁਰੂ ਹੋਈਆਂ। ਪ੍ਰੀਤ ਦੀ ਸੱਸ ਕਹਿੰਦੀ ਹੈ, ਕਿੱਦਾਂ ਏ ਮੇਰੀ ਧੀ? ਪ੍ਰੀਤ: ਹਾਂਜੀ ਠੀਕ ਆ ਮੰਮੀ ਜੀ, ਤੁਸੀਂ ਕਿਵੇਂ ਹੋ? ਪ੍ਰੀਤ ਦੀ ਸੱਸ ਕਹਿੰਦੀ ਹੈ, ਮੈਂ ਵੀ ਠੀਕ ਹਾਂ ਪੁੱਤ, ਹੋਰ ਦੱਸ, ਇੱਥੇ ਸਭ ਸੁੱਖ ਖੈਰ ਹੈ? ਪ੍ਰੀਤ ਕਹਿੰਦੀ, ਹਾਂਜੀ। ਪ੍ਰੀਤ ਦੀ ਸੱਸ ਕਹਿੰਦੀ ਹੈ, ਪੁੱਤ ਤੂੰ ਆਪਣੇ ਮਾਂ ਪਿਓ ਨੂੰ ਕੁਝ ਦੱਸਿਆ ਤਾਂ ਨਹੀਂ? ਪ੍ਰੀਤ: ਨਹੀਂ ਜੀ। ਪ੍ਰੀਤ ਦੀ ਸੱਸ ਕਹਿੰਦੀ, ਦੇਖ ਪੁੱਤ, ਘਰ ਵਸਾਉਣਾ ਤੇਰੇ ਹੱਥ ਵਿੱਚ ਹੈ। ਆ ਲੈ ਰਮਨ ਵੀ ਆ ਗਿਆ ਹੈ, ਤੂੰ ਗੱਲ ਕਰ ਲੈ ਆਪਣੇ ਘਰ ਵਾਲੇ ਨਾਲ। ਰਮਨ: ਹਾਂ ਕਿੱਦਾਂ? ਪ੍ਰੀਤ ਕਹਿੰਦੀ ਹੈ, ਹਾਂਜੀ ਠੀਕ ਹਾਂ ਜੀ। ਰਮਨ ਕਹਿੰਦਾ, ਹੁਣ ਕਦੋਂ ਆਉਣਾ ਹੈ ਕਿ ਨਹੀਂ ਆਉਣਾ? ਪ੍ਰੀਤ ਕਹਿੰਦੀ, ਤੁਸੀਂ ਲੈ ਜਾਇਓ ਆ ਕੇ ਜੀ। ਰਮਨ: ਲੈਣ ਆਵਾਂ ਉਹ ਵੀ ਤੈਨੂੰ, ਹੋਰ ਹੱਡੀਆਂ ਤੁੜਵਾਉਣੀਆਂ ਨੇ ਤੈਂ ਮੇਰੇ ਤੋਂ। ਇਹ ਇੱਥੇ ਹੀ ਰਹਿ, ਮੈਨੂੰ ਕੋਈ ਲੋੜ ਨਹੀਂ ਹੈ ਤੇਰੀ। ਇੰਨਾ ਆਖ ਕੇ ਉਹ ਫੋਨ ਕੱਟ ਦਿੰਦਾ ਹੈ। ਕੁਲਦੀਪ ਦੀ ਘਰਵਾਲੀ ਤੇ ਪ੍ਰੀਤ ਦੀ ਮਾਂ ਦੇ ਪੈਰਾਂ ਥੱਲੇ ਜ਼ਮੀਨ ਖਿਸਕ ਜਾਂਦੀ ਹੈ ਜਦੋਂ ਉਹ ਇਹਨਾਂ ਦੀ ਕਾਲ ਰਿਕਾਰਡ ਸੁਣਦੀਆਂ ਹਨ।
ਉਹ ਦੋ ਘੰਟਿਆਂ ਤੱਕ ਆਉਂਦੀ ਹੈ। ਦੋਵੇਂ ਜਾਣੀਆਂ ਉਸ ਨੂੰ ਰਿਕਾਰਡ ਸੁਣਾ ਕੇ ਸਭ ਕੁਝ ਦੱਸਣ ਲਈ ਮਜਬੂਰ ਕਰ ਦਿੰਦੀਆਂ ਹਨ। ਨਾ ਦੱਸਣ 'ਤੇ ਉਸਦੀ ਮਾਂ ਆਪਣੇ ਆਪ ਨੂੰ ਚਾਕੂ ਮਾਰਨ ਲੱਗਦੀ ਹੈ। ਪ੍ਰੀਤ ਦੌੜ ਕੇ ਹੱਥ ਵਿੱਚੋਂ ਚਾਕੂ ਖੋਹ ਲੈਂਦੀ ਹੈ ਤੇ ਪ੍ਰੀਤ ਰੋਂਦੇ ਹੋਏ ਦੱਸਦੀ ਹੈ।